ਲਓ ਦੋਸਤੋ, ਇੱਕ ਵਾਰ ਫੇਰ ਅੱਜ ਪੇਸ਼ ਹੋਏ ਆ ਤੁਹਾਡੀ ਕਚਹਿਰੀ ਦੇ ਵਿੱਚ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Rangla Punjab S ਦੇ ਉੱਤੇ। ਤੇ ਅੱਜ ਮੇਰੇ ਨਾਲ ਨੇ ਬਾਪੂ ਜੀ ਤੇ ਇੱਧਰ ਸਾਡੇ ਮਾਤਾ ਜੀ ਬੈਠੇ ਨੇਗੇ। ਤੇ ਅੱਜ ਆਪਾਂ, ਮਾਤਾ ਜੀ, ਤੁਸੀਂ ਕੋਈ ਗੱਲ ਸੁਣਾਵੋਗੇ ਕੋਈ?
ਮੈਨੂੰ ਤਾਂ ਸ਼ੇਰਾ ਕੋਈ ਨਹੀਂ ਆਉਂਦੀ ਗੱਲ।
ਇਹਨਾਂ ਨੂੰ ਤੁਸੀਂ ਸਾਡੀ ਪਰੇਸ਼ਾਨੀ 2 ਤੇ ਕੈਨੇਡਾ ਦਾ ਕਰੇਜ਼ ਫਿਲਮ ਦੇ ਵਿੱਚ ਵੀ ਸ਼ਾਇਦ ਦੇਖਿਆ ਹੋਵੇਗਾ ਦੋਸਤੋ। ਤੇ ਆਪਾਂ ਸਭ ਤੋਂ ਪਹਿਲਾਂ, ਚਲੋ ਬੀਬੀ ਜੀ ਕਹਿੰਦੇ ਵੀ ਸਾਨੂੰ ਤਾਂ ਹੁਣ ਗੱਲ ਨਹੀਂ ਇਸ ਵੇਲੇ ਆਉਂਦੀ, ਆਪਾਂ ਬਾਪੂ ਜੀ ਨਾਲ ਗੱਲ ਕਰਾਂਗੇ, ਇਹਨਾਂ ਤੋਂ ਪੁੱਛਾਂਗੇ ਕੋਈ ਪੁਰਾਣੀ ਇਹਨਾਂ ਦੀ ਬਿਜਲੀ ਬੋਰਡ ਦੇ ਵਿੱਚ ਸਰਵਿਸ ਦੌਰਾਨ ਕੋਈ ਗੱਲ ਹੋਈ ਹੋਵੇ, ਕੋਈ ਇੱਦਾਂ ਦੀ ਕੋਈ ਹਾਸੀ ਮਜ਼ਾਕ ਵਾਲੀ ਜਾਂ ਕੋਈ ਸੱਸੋ ਪੰਚੀ ਵਾਲੀ, ਹੈ ਨਾ, ਇੱਦਾਂ ਦੀ ਗੱਲ ਕੋਈ ਕਰਾਂਗੇ। ਹੋਰ ਬਾਪੂ ਜੀ, ਕੀ ਹਾਲ ਨੇ?
ਠੀਕ ਹੈ ਪੁੱਤਰ।
ਖੁੱਲ੍ਹ ਕੇ ਬੋਲੋ ਮਾੜਾ ਜਿਹਾ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਹੈ।
ਹਾਂ, ਜਿਹੜੀ ਤੁਸੀਂ ਉਹ ਗੱਲ ਸੁਣਾਉਂਦੇ ਹੁੰਦੇ ਸੀ ਇੱਕ ਕੈਲਕੂਲੇਟਰ ਵਾਲੀ ਗੱਲ, ਹੈ ਨਾ?
ਹਾਂ, ਉਹ ਦੁਬਾਰਾ ਸੁਣਾ ਦੇ।
ਉਹ ਤੁਸੀਂ ਸੁਣਾ ਦੋਗੇ ਹੁਣ ਸਾਨੂੰ ਅੱਜ? ਹੁਣ ਯਾਦ ਆ ਤੁਹਾਡੇ?
ਹਾਂ, ਯਾਦ ਹੈ।
ਫਿਰ ਉਹ ਦੱਸਿਓ ਕੀ ਗੱਲ ਸੀਗੀ ਉਹ ਕੈਲਕੂਲੇਟਰ?
ਉਹ ਕੈਲਕੂਲੇਟਰ ਵਾਲੀਆਂ ਸੀ, ਉਹ ਕੈਲਕੂਲੇਟਰ ਨਵੇਂ ਨਵੇਂ ਚੱਲੇ ਸੀ, ਪਤਾ ਕਿਸੇ ਨੂੰ ਹੈ ਨਹੀਂ ਸੀਗਾ। ਉਹਦਾ ਬਾਰੇ ਪਤਾ ਹੀ ਨਹੀਂ ਸੀ ਕਿਸੇ ਨੂੰ। ਉਹ ਐਡਾ ਕੁ ਟੁੱਕ ਸੀਗਾ। ਉਹ ਨੌ ਵੱਡਾ ਕਿ ਕੈਲਕੂਲੇਟਰ। ਅਖੇ ਘਰੇ ਪਿਆ, ਜੇ ਕਹਿਣਾ ਯਾਰ ਚੱਕ ਲਿਆ, ਘਰੇ ਪਿਆ ਹੈਗਾ। ਮੈਨੂੰ ਕਹਿੰਦਾ ਚੱਕ ਲਿਆ, ਮੈਂ ਜਦੋਂ ਗਿਆ, ਮੈਂ ਆਖਿਆ, ਮੈਂ ਯਾਰ ਐਡਾ ਕੈਲਕੂਲੇਟਰ ਚੱਕਾਂ ਮੈਂ ਵੀ ਕਿਵੇਂ ਸਾਈਕਲ 'ਤੇ ਕਿਵੇਂ ਲੱਦੂੰਗਾ ਮੈਂ?
ਆਹ ਪਤਾ ਹੈ ਨਹੀਂ ਸੀ।
ਪਤਾ ਹੈ ਨਹੀਂ ਸੀਗਾ। ਉਹ ਜਦੋਂ ਕਹਿੰਦੇ ਮੈਨੂੰ ਕਹਤਾ ਵੀ ਇਹ ਉੱਥੇ ਅਲਮਾਰੀ 'ਚ ਪਿਆ, ਜਾ ਕੇ ਕਹਿ ਦੀਂ। ਮੈਂ ਆਖਿਆ, ਜਦੋਂ ਮੈਂ ਗਾਹਾਂ ਗਿਆ, ਤੁਰਿਆ ਗਿਆ, ਤੁਰਿਆ ਗਿਆ, ਸਾਈਕਲ 'ਤੇ ਉੱਤਰ ਗਿਆ, ਕਿਤੇ ਚੜ੍ਹ ਗਿਆ। ਫੇਰ ਮੈਂ ਸੋਚਿਆ, ਮੈਂ ਕਿਹਾ ਯਾਰ ਅਲਮਾਰੀ 'ਚ ਚੀਜ਼ ਵੜ ਗਈ ਯਾਰ, ਫਿਰ ਸਾਈਕਲ 'ਤੇ ਕਿਉਂ ਨਹੀਂ ਲੱਦੀ ਜਾਊ ਮੈਂ? ਹੈਂ? ਮੈਂ ਐਡੇ ਐਡੇ ਕੰਡਕਟਰ ਲੱਦ ਲੈਂਦੇ ਆਗੇ, ਮੈਂ ਇਹ ਕਿਉਂ ਨਹੀਂ ਲੱਦਿਆ ਜਾਊਗਾ? ਫੇਰ ਮੈਂ ਸੋਚਿਆ, ਮੈਂ ਜਦੋਂ ਜਾ ਕੇ ਦੇਖਿਆ, ਜਾ ਕੇ ਪੁੱਛਿਆ, ਜਾ ਕੇ ਮੰਗਿਆ, ਕਹਿੰਦੇ ਵੀ ਉਹ ਐਡਾ ਕੁ ਟੁੱਕ ਜਿਹਾ ਲਿਆ ਕੇ ਫੜਾ ਤਾ, ਉਹ ਮੈਂ ਜੇਬ 'ਚ ਪਾ ਲਿਆ। ਮੈਂ ਹੱਸਦਾ ਤੁਰਿਆ ਵਾਂ ਮਨ ਦੇ ਵਿੱਚ ਵੀ ਭੈਣਾ ਬਹੁਤ ਵੱਡਾ ਭਾ ਵੀ ਸੀਗਾ, ਵੀ ਖੌਣੀ ਕਿੱਡੀ ਕੁ ਚੀਜ਼ ਸੀ। ਫੇਰ ਬੰਦਿਆਂ ਨੇ ਪੁੱਛਿਆ ਮੈਨੂੰ, ਜਦੋਂ ਮੈਂ ਆ ਗਿਆ, ਅਸੀਂ ਬਰਨਾਲੇ REC 'ਚ ਕੰਮ ਕਰਦੇ ਹੁੰਦੇ ਸੀਗੇ।
ਅੱਛਾ, ਬਰਨਾਲੇ ਡਿਊਟੀ ਸੀ ਉਦੋਂ?
ਬਰਨਾਲੇ ਡਿਊਟੀ ਸੀ, REC ਦੇ ਮਹਿਕਮੇ, REC ਦੇ ਮਹਿਕਮੇ 'ਚ ਸੀਗੇ।
ਸਾਈਕਲ ਤੇ ਜਾਂਦੇ ਹੁੰਦੇ ਸੀ?
ਸਾਈਕਲ ਤੇ ਜਾਂਦੇ ਹੁੰਦੇ ਸੀ। ਤੇ ਉਹ ਕਹਿੰਦੇ ਵੀ ਬੰਦੇ ਕਹਿੰਦੇ ਕਿਹੋ ਜਿਹਾ ਕੈਲਕੂਲੇਟਰ ਹੈ। ਮੈਂ ਜਦ ਦਿਖਾ ਤਾ, ਮੋਬਾਈਲ ਵਾਂਗੂ ਹੈ, ਉਦੋਂ ਮੋਬਾਈਲ ਤਾਂ ਹੈ ਨਹੀਂ ਸੀਗੇ, ਐਡਾ ਕੁ ਟੁੱਕ ਸੀਗਾ। ਕਹਿੰਦੇ ਬੜੇ ਅੱਛੇ ਯਾਰ, ਕਹਿੰਦੇ ਭਾਵੇਂ ਸਾਨੂੰ ਵੀ ਸਮਝ ਵਿੱਚ ਸੀ ਵੀ ਉਹ ਕਿਵੇਂ ਲਿਆਊਗਾ ਚੱਕ ਕੇ।
ਤੁਹਾਡੇ ਨਾਲ ਵਾਲੇ?
ਹਾਂ, ਸਾਡੇ ਨਾਲ ਵਾਲੇ। ਚੱਲ ਲਿਆ ਕੇ ਜੀ ਫੜਾ ਤਾ, ਫੜਾ ਕੇ ਉਦੋਂ ਬਾਅਦ ਕਈ ਸਾਲਾਂ ਪਿੱਛੋਂ ਅੱਛਾ, ਅਸੀਂ ਰੇਲਾਂ ਖੜ੍ਹੀਆਂ ਕਰੀਆਂ ਕਿਤੇ, ਗੱਡੀ ਲਾਈਨ ਕ੍ਰੋਸ ਕਰਨੀ ਸੀ।
ਉਹ ਉੱਤੇ ਮਤਲਬ ਰੇਲਾਂ ਖੜ੍ਹੀਆਂ ਕਰੀਆਂ, ਰੇਲਾਂ ਖੜ੍ਹੀਆਂ ਜੇ ਕਿਤੇ ਰੇਲ 'ਚ ਵਲ ਪੈ ਗਿਆ ਤੇ ਵਲ ਕੱਢਣਾ ਹੈਗਾ ਟਰਨ ਵਗਣ ਦਾ। ਉਹ ਟਰਨ ਵਗਣ ਦੀ ਛੋਟੀ ਜਿਹੀ ਹੁੰਦੀ ਸੀ ਐਡੀ ਕੁ। ਉਹ ਭਾਈ ਮੈਂ ਜੇਈ ਨੇ ਟਰੱਕ ਭੇਜਤਾ ਮਹਿਕਮੇ ਨੂੰ, ਉਹ ਜਿਹਦੇ 'ਚ ਲੱਦ ਲਿਆ ਉੱਥੇ ਜਾ ਕੇ, ਹੈਂ।
ਉਹੀ ਜੇਈ, ਜੇਈ ਉਹੀ ਸੀ?
ਉਹੀ, ਹਾਂ, ਉਹੀ ਜੇਈ ਸੀ। ਖਰਚ ਦੀ ਚਲੋ ਜੀ, ਮੈਂ ਕਿਹਾ ਜਦੋਂ ਆਏ ਲੈ ਕੇ, ਜਦੋਂ ਲੈ ਕੇ ਆਏ, ਕਹਿੰਦੇ ਵੀ ਚੱਲ ਇੱਕ ਬੰਦੇ ਨੇ ਤਾਂ ਥੱਲੇ ਧਰ, ਗੱਡੀ 'ਚੋਂ ਲਾਹ ਕੇ ਧਰਤਾ। ਕਹਿੰਦੇ ਆਹ ਟਰਨ ਵਾਲਾ ਵੀ ਇਹ ਤਾਂ ਸਾਈਕਲ 'ਤੇ ਵੀ ਆ ਜਾਂਦੀ।
ਜੇਈ ਸਾਹਿਬ ਨੂੰ।
ਹਾਂ, ਚਲੋ ਉਦੋਂ ਬਾਅਦ ਜਦੋਂ ਅਸੀਂ ਕੰਮ ਕੁੰਮ ਕਰ ਲਿਆ, ਅਸੀਂ ਕਿਹਾ, ਮਹਾਂ ਜੀ ਇਹ ਐਂ ਗੱਲ ਸੀਗੀ ਟਰਨ ਵਗਣ ਦੀ, ਮਹਾਂ ਜੋ ਤੁਸੀਂ ਮੈਨੂੰ ਜੇਈ ਕਿਹਾ ਸੀਗਾ ਵੀ ਆਹ ਕੈਲਕੂਲੇਟਰ ਚੱਕ ਲਿਆ, ਮੈਂ ਕਹਿੰਦਾ ਸੀ ਵੀ ਮੈਂ ਸਾਈਕਲ 'ਤੇ ਕਿਵੇਂ ਲੱਦਿਆ ਜਾਊਗਾ ਉਹ, ਹੈਂ।
ਤੇ ਯਾਦ ਕਰਾਈ ਗੱਲ ਉਹਦੇ।
ਮੈਂ ਯਾਦ ਕਰਾਈ ਗੱਲ। ਤੇ ਵੀ ਮਹਾਂ ਵੀ ਸਾਈਕਲ 'ਤੇ ਕਿਵੇਂ ਲੱਦਿਆ ਜਾਊ। ਮੈਂ ਹੁਣ ਤੁਹਾਨੂੰ ਐਂ ਜੀ ਵੀ ਟਰਨ ਵਗਲਾ ਵੀ ਦੇਖ ਲਾ ਉੱਥੇ ਬੰਦੇ ਬੈਠੇ ਹੋਣਗੇ, ਚੱਲ ਨਾਲ ਲਾ ਦਿਓ।
ਆ ਵੀ ਤੁਸੀਂ ਗੱਡੀ ਐਡੀ ਭੇਜਤੀ।
ਹਾਂ, ਵੀ ਉਹ ਵੀ ਨਾਲ ਬੰਦੇ ਲਦਾ ਦੇਣਗੇ, ਹੈਂ। ਤੇ ਮੈਂ ਕਹਿੰਦਾ ਜੀ, ਫੇਰ ਮੈਂ ਜੀ ਅਸੀਂ ਫੇਰ ਬੜੇ ਖੁਸ਼ ਹੋਏ, ਹੱਸੇ, ਹੈਂ। ਮੈਂ ਕਿਹਾ ਜੀ, ਮੈਂ ਕਿਹਾ ਮੈਂ ਦੀਵੇ ਥੱਲੇ ਹਨੇਰਾ ਹੁੰਦਾ, ਜਦੋਂ ਕਿਸੇ ਚੀਜ਼ ਦਾ ਨਾ ਪਤਾ ਹੋਵੇ, ਹੈਂ, ਉਹ ਫਿਰ ਬਹੁਤ ਵੱਡਾ ਅਹੁਦਾ ਹੁੰਦਾ ਹੈ।
ਸਹੀ ਗੱਲ ਆ।
ਹਾਂ।
ਆਹੋ, ਤੁਹਾਨੂੰ ਉਦੋਂ ਕੈਲਕੂਲੇਟਰ ਦਾ ਨਹੀਂ ਸੀ ਪਤਾ।
ਹਾਂ।
ਉਹਨਾਂ ਨੂੰ ਉਹਦਾ ਟਰਨ ਵਗਲ ਦਾ ਨਹੀਂ ਸੀ ਪਤਾ, ਜਿਹੜੇ ਉਹ ਕਹਿੰਦੇ।
ਹਾਂ, ਹਾਂ।
ਸਹੀ ਗੱਲ ਆ ਦੋਸਤੋ, ਇਹ ਸੱਸੋ ਪੰਚੀ ਹੋ ਜਾਂਦੀ ਆ। ਜਿਵੇਂ ਹੁਣ ਦੇਖ ਲਓ, ਇਹਨਾਂ ਨੇ, ਪਾਪਾ ਜੀ ਨੇ ਗੱਲ ਸੁਣਾਈ ਆ, ਬਾਪੂ ਜੀ ਨੇ, ਵੀ ਕੈਲਕੂਲੇਟਰ ਸੱਸੋ ਪੰਚੀ 'ਚ ਪੈ ਗਏ ਸੀਗੇ, ਵੀ ਕੈਲਕੂਲੇਟਰ ਚੱਕ ਕੇ ਲੈ ਕੇ ਆ। ਉਹਨਾਂ ਨੂੰ ਉਹ ਟਰਨ ਬਗਲ ਦਾ, ਉਹ ਪੜ੍ਹੇ ਲਿਖੇ ਸੀ। ਚਲੋ ਇਹ ਨਹੀਂ ਇੰਨਾ ਜ਼ਿਆਦਾ ਪੜ੍ਹੇ ਲਿਖੇ ਸੀ, ਉਦੋਂ ਕੈਲਕੂਲੇਟਰ ਜ਼ਿਆਦਾਤਰ ਹੈ ਵੀ ਨਹੀਂ ਸੀ ਆਪਣੇ ਆਮ ਦਫ਼ਤਰਾਂ ਜਾਂ ਅਫਸਰਾਂ ਹੀ ਇਹਨਾਂ ਨੂੰ ਮੇਰੇ ਖਿਆਲ 'ਚ ਵਰਤਦੇ ਹੁੰਦੇ ਸੀਗੇ। ਆਮ ਪਿੰਡਾਂ ਪੁੰਡਾਂ 'ਚ ਤਾਂ ਖੈਰ ਛੇਤੀ ਛੇਤੀ ਤਾਂ ਸਾਡੀ ਪੀੜ੍ਹੀ ਨੇ ਆ ਕੇ ਤਾਂ ਦੇਖੇ ਹੋਣਗੇ। ਚਲੋ ਇਹਨਾਂ ਦੀ ਪੀੜ੍ਹੀ ਵੇਲੇ ਬਹੁਤ ਫਰਕ ਸੀਗਾ ਤੇ ਨਹੀਂ ਸੀਗੇ ਦੇਖੇ ਉਦੋਂ। ਹੋ ਜਾਂਦੀਆਂ ਨੇ ਸੱਸੋ ਪੰਚੀ ਵਾਲੀਆਂ ਗੱਲਾਂ। ਬਹੁਤ ਵਧੀਆ ਬਾਪੂ ਜੀ ਗੱਲਾਂ। ਹੋਰ ਚਲੋ ਦੋਸਤੋ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਅਗਲੀ ਵਾਰ ਕੋਈ ਹੋਰ ਗੱਲਬਾਤ ਲਵਾਂਗੇ ਆਪਾਂ, ਬਾਪੂ ਜੀ ਤੋਂ ਪੁੱਛਾਂਗੇ। ਧੰਨਵਾਦ। Thank you.